ਲੋ ਜੀ, ਪੁਰਾਣੇ ਬਜ਼ੁਰਗਾਂ ਵਾਂਗੂ ਆਟਾ ਗੁੰਨਣ ਤੋਂ ਪਹਿਲਾਂ ਉਹਦੇ ਵਿੱਚ ਕੁਛ ਇਸ ਤਰ੍ਹਾਂ ਸਿੱਕੇ ਧੋ ਕੇ ਪਾ ਦੇਣੇ ਆ ਤੁਸੀਂ। ਤੇ ਝਾੜੂ ਦੇ ਉੱਤੇ ਕਿਉਂ ਹੈਗਾ ਵੀ ਆਪਣਾ ਹਲਦੀ ਲਗਾਉਣਾ ਇੰਨਾ ਜ਼ਰੂਰੀ ਹੈ, ਇਹ ਤੁਹਾਨੂੰ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਚਕਲਾ ਵੇਲਣਾ ਹੁਣ ਧੋਏ ਬਿਨਾਂ ਹੀ ਬਿਲਕੁਲ ਐਨ ਸਾਫ਼ ਸੁਥਰਾ ਹੋਊਗਾ, ਬਸ ਇੱਕ ਚੀਜ਼ ਦੇ ਉੱਤੇ ਲਗਾ ਦਿਓ। ਤੇ ਆ ਦੇਖੋ ਜੀ, ਸਾਰੀ ਗੰਦਗੀ ਇਹਨਾਂ ਬਿਨਾਂ ਪਾਣੀ ਤੋਂ ਬਾਹਰ ਇਹਨਾਂ ਕੱਢ ਦੇਣੀ ਹੈ ਉਸ ਚੀਜ਼ ਨੇ ਜਿਹੜੀ ਆਪਾਂ ਇਹਦੇ ਤੇ ਲਗਾਉਣੀ ਹੈ। ਲਸਣ ਛਿੱਲੋ, ਨਾ ਗਰਮ ਕਰਨ ਦੀ ਲੋੜ, ਨਾ ਕਿ ਪਾਣੀ 'ਚ ਪਾਉਣ ਦੀ ਲੋੜ। ਚਲੋ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਲੋ ਜੀ, ਅਕਸਰ ਨਾ ਬੱਚਿਆਂ ਦੀਆਂ ਕਾਪੀਆਂ ਫਟ ਜਾਂਦੀਆਂ ਨਾ, ਜਿਹੜੇ ਗੱਭ ਵਗੈਰਾ ਨਿਕਲ ਜਾਂਦੇ ਆ, ਤੇ ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਜੋੜਨਾ ਬਿਨਾਂ ਗੂੰਦ ਤੋਂ, ਬਿਨਾਂ ਹੀ ਸਟੈਪਲਰ ਤੋਂ। ਬਹੁਤ ਵਧੀਆ ਤੇ ਸਿੰਪਲ ਤਰੀਕਾ ਤੁਹਾਨੂੰ ਸ਼ੇਅਰ ਕਰਨ ਲੱਗੀ ਹਾਂ। ਹੁਣ ਬੱਚੇ ਵੀ ਮਤਲਬ ਆਸਾਨੀ ਨਾਲ ਇਸ ਤਰ੍ਹਾਂ ਪੇਜ ਜੋੜ ਸਕਦੇ ਆ। ਆਪਾਂ ਕੀ ਕਰਨਾ, ਜਿਹੜਾ ਗੱਭ ਦੇ ਪੇਜ ਫਟਿਆ ਨਾ, ਆਪਾਂ ਉਹਨੂੰ ਡਬਲ ਫੋਲਡ ਕਰ ਲੈਣਾ। ਜਿੱਥੇ ਜਿੱਥੇ ਸਟੈਪਲਰ ਲੱਗਿਆ ਨਾ, ਉੱਥੇ ਤੱਕ ਆਪਾਂ ਹਲਕਾ ਜਿਹਾ ਇਹਨੂੰ ਕੱਟ ਕਰ ਲੈਣਾ। ਇੱਕ ਸਾਰ ਹੀ ਕੱਟ ਕਰਨਾ ਹੈ, ਬਸ ਥੋੜ੍ਹਾ ਥੋੜ੍ਹਾ ਹੀ ਕੱਟ ਕਰਨਾ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਰਹੀ ਹਾਂ। ਆਹ ਦੇਖੋ ਸੀ, ਆਪਾਂ ਇੱਕ ਸਾਰ ਇਹਨੂੰ ਤਿੰਨ ਚਾਰ ਪੇਜ ਲੱਥੇ ਸੀ ਗੱਭ ਤੋਂ, ਆਪਾਂ ਤਿੰਨ ਚਾਰ ਹੀ ਇਹਨਾਂ ਨੂੰ ਚੰਗੀ ਤਰ੍ਹਾਂ ਕੱਟ ਕਰ ਲਿਆ। ਤੇ ਹੁਣ ਆਪਾਂ ਕਹਿਣਾ, ਹੁਣ ਜਿਹੜਾ ਗੱਭ ਹੈ ਕਾਪੀ ਦਾ, ਉਹਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਫੋਲਡ ਕਰ ਦੇਣਾ ਤੇ ਜਿਹੜੇ ਪੇਜ ਆਪਾਂ ਕੱਟ ਕੀਤੇ, ਇਹਦੇ ਵਿੱਚ ਇਸ ਤਰ੍ਹਾਂ ਪਾ ਦੇਣੇ ਆ ਚੰਗੀ ਤਰ੍ਹਾਂ। ਆਰਾਮ ਨਾਲ ਨਾ ਤੁਸੀਂ ਕਾਗਜ਼ ਪਾੜ ਨਾ ਦਿਓ। ਜਿਸ ਤਰ੍ਹਾਂ ਮੈਂ ਦੱਸਦੀ ਪਈ, ਸੇਮ ਉਸੇ ਤਰ੍ਹਾਂ ਤੁਸੀਂ ਕਾਗਜ਼ ਕਾਪੀ ਦੇ ਇਸ ਤਰ੍ਹਾਂ ਪਾ ਕੇ ਦੇਖ ਸਕਦੇ ਹੋ ਤੁਸੀਂ, ਕਾਪੀ ਬਿਲਕੁਲ ਜੁੜ ਗਈ ਹੈ, ਕਿਸੇ ਗੂੰਦ ਦੀ, ਸਟੈਪਲਰ ਦੀ ਲੋੜ ਨਹੀਂ ਪਈ ਹੈਗੀ। ਤੇ ਤੁਹਾਨੂੰ ਦੱਸ ਵੀ ਦਿੰਦੇ, ਪੇਜ ਵਗੈਰਾ ਬਿਲਕੁਲ ਨਹੀਂ ਡਿੱਗਣੇ ਹੈਗੇ। ਤੇ ਇਸ ਤਰ੍ਹਾਂ ਪੇਜ ਵੀ ਤੁਹਾਡੇ ਸੇਫ ਰਹਿਣੇ, ਬੱਚੇ ਦੀ ਕਾਪੀ ਵੀ ਸੇਫ ਰਹਿਣੀ ਆ। ਮੈਂ ਤੁਹਾਨੂੰ ਦੱਸਦੀ ਪਈ ਆ, ਮੈਂ ਕਿਹਾ ਨਹੀਂ, ਬਿਲਕੁਲ ਨਹੀਂ ਡਿੱਗਣੇ ਹੈਗੇ। ਲੋ ਜੀ, ਆਟੇ ਦੇ ਵਿੱਚ ਆਪਾਂ ਕਿਉਂ ਪਾਉਂਦੇ ਆ ਸਿੱਕੇ, ਚਲੋ ਤੁਹਾਨੂੰ ਅੱਜ ਸ਼ੇਅਰ ਕਰਨ ਲੱਗਿਆ ਇਹ। ਜਦੋਂ ਵੀ ਆਪਾਂ ਆਟਾ ਛਾਣਨਾ ਹੋਵੇ ਤਾਂ ਤੁਸੀਂ ਕੀ ਕਰਿਆ ਕਰੋ, ਹਮੇਸ਼ਾ ਆਟੇ ਦੇ ਵਿੱਚ ਸਿੱਕੇ ਜ਼ਰੂਰ ਪਾਇਆ ਕਰੋ। ਇੱਕ ਤਾਂ ਆਟਾ ਵੀ ਆਸਾਨੀ ਨਾਲ ਛਣ ਜਾਂਦਾ, ਜੇਕਰ ਆਪਣੀ ਛਾਣਨੀ ਆਟਾ ਵਧੀਆ ਢੰਗ ਨਾਲ ਨਾ ਛਾਣੇ ਤਾਂ ਇਸ ਤਰ੍ਹਾਂ ਸਿੱਕੇ ਤੁਸੀਂ ਪਾ ਸਕਦੇ ਹੋ, ਮਿੰਟਾਂ ਸਕਿੰਟਾਂ ਦੇ ਵਿੱਚ ਆਟਾ ਵੀ ਛਣ ਜਾਣਾ। ਦੂਜਾ ਇਹ ਹੁੰਦਾ, ਗਰਮੀ ਦਾ ਮੌਸਮ, ਪੱਖਾ ਵਗੈਰਾ ਚਲਾਇਆ ਹੁੰਦਾ, ਕਈ ਵੇਲੇ ਨਾ ਆਟਾ ਉੱਡ ਉੱਡ ਕੇ ਆਪਣੇ ਉੱਤੇ, ਕੱਪੜਿਆਂ ਦੇ ਉੱਤੇ ਆ ਜਾਂਦਾ ਹੈ ਨਾ, ਤੇ ਇਸ ਤਰ੍ਹਾਂ ਆਟਾ ਵੀ ਨਹੀਂ ਉੱਡਣਾ ਹੈਗਾ। ਤੇ ਮਿੰਟਾਂ ਸਕਿੰਟਾਂ ਦੇ ਵਿੱਚ, ਜਿੱਥੇ ਜ਼ਿਆਦਾ ਟਾਈਮ ਲੱਗਦਾ ਆਟਾ ਛਾਣਨ ਦੇ ਵਿੱਚ, ਜੇਕਰ ਛਾਣਨੀ 'ਚ ਕੋਈ ਖਰਾਬੀ ਹੈ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਤੁਸੀਂ ਇਸ ਤਰ੍ਹਾਂ ਆਟਾ ਛਾਣ ਸਕਦੇ ਹੋ। I hope ਤੁਹਾਨੂੰ ਇਹ ਵਾਲੀ ਟਿਪ ਵੀ ਵਧੀਆ ਲੱਗੀ ਹੋਗੀ। ਚਲਿਏ ਜੀ, ਹੁਣ ਅਗਲੀ ਟਿਪ ਵੱਲ ਚੱਲਦੇ ਹਾਂ। ਅਕਸਰ ਨਾ ਘਰਾਂ ਦੇ ਵਿੱਚ ਇਹ ਵਾਲੇ ਝਾੜੂ ਤੁਹਾਨੂੰ ਆਮ ਹੀ ਮਿਲ ਜਾਣੇ, ਜਿਹੜੇ ਆਪਾਂ ਅੰਦਰ ਵਗੈਰਾ ਸਾਫ਼ ਕਰਨ ਵਾਸਤੇ ਹੈ ਨਾ, ਕਮਰੇ ਸਾਫ਼ ਕਰਨ ਵਾਸਤੇ ਵਰਤਦੇ ਹਾਂ। ਇਹਦੇ ਉੱਤੇ ਹਲਦੀ ਜ਼ਰੂਰ ਹਫ਼ਤੇ ਦੇ ਵਿੱਚ ਦੋ ਵਾਰ ਜਾਂ ਇੱਕ ਵਾਰ ਇਹ ਵਾਲਾ ਤਰੀਕਾ ਜ਼ਰੂਰ ਅਜ਼ਮਾਇਓ, ਜਿਹੜਾ ਮੈਂ ਅਜ਼ਮਾਉਣ ਲੱਗੀ ਹਾਂ। ਝਾੜੂ ਲੈ ਕੇ ਨਾ ਤੁਸੀਂ ਇਹ ਵੀ ਝਾੜੂ ਲੈ ਸਕਦੇ ਹੋ ਤੁਸੀਂ ਹਲਦੀ ਪਾਉਣ ਨੂੰ, ਜਾਂ ਤੀਲਾਂ ਵਾਲਾ ਝਾੜੂ ਹੁੰਦਾ, ਉਹਦੇ 'ਤੇ ਵੀ ਤੁਸੀਂ ਹਲਦੀ ਪਾ ਸਕਦੇ ਹੋ। ਝਾੜੂ ਨੂੰ ਹਲਕਾ ਜਿਹਾ ਗਿੱਲਾ ਕਰ ਲੈਣਾ ਹੈ, ਹਲਦੀ ਨੂੰ ਨਹੀਂ, ਝਾੜੂ ਨੂੰ ਗਿੱਲਾ ਕਰਨਾ ਹੈ। ਜਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਹਲਦੀ ਐਨ ਝਾੜੂ ਦੇ ਵਿੱਚ ਮਿਕਸ ਹੋ ਜੂਗੀ ਤਾਂ ਆਪਾਂ ਕੀ ਕਰਨਾ ਹੈ, ਆਹ ਦੇਖ ਸਕਦੇ ਹੋ, ਇੱਥੇ ਝਾੜੂ 'ਚ ਹਲਦੀ ਬਿਲਕੁਲ ਮਿਕਸ ਹੋ ਗਈ ਹੈ। ਆਪਣੇ ਜਿਹੜੇ ਬੈੱਡਾਂ ਦੇ ਕੋਨੇ ਹੁੰਦੇ ਆ ਨਾ, ਉਹਨਾਂ ਵਿੱਚ ਲੱਗੇ ਹੁੰਦੀ ਆ ਕੀੜੀਆਂ ਵਗੈਰਾ ਕਾਫੀ ਹੁੰਦੀਆਂ, ਬੈੱਡ 'ਤੇ ਆ ਜਾਂਦੀਆਂ ਹੈ ਨਾ, ਤੇ ਝਾੜੂ ਥੱਲੇ ਤੱਕ ਪੁੱਜਦਾ ਨਹੀਂ ਬੈੱਡ ਦੇ। ਤਾਂ ਤੁਸੀਂ ਇਸ ਤਰ੍ਹਾਂ ਕੀੜੀਆਂ ਵਗੈਰਾ ਜੇਕਰ ਤੁਹਾਡੇ ਬੈੱਡ 'ਤੇ ਆਉਂਦੀਆਂ ਹੈ ਜਾਂ ਛਿਪਕਲੀਆਂ ਵਗੈਰਾ ਬੈੱਡ 'ਤੇ ਆਉਂਦੀਆਂ, ਤਾਂ ਤੁਸੀਂ ਇਸ ਤਰ੍ਹਾਂ ਝਾੜੂ ਲਗਾ ਕੇ ਜਿਹੜੇ ਇਹਦੇ ਵਿੱਚ ਹਲਦੀ ਲੱਗੀ ਹੋਊਗੀ ਨਾ, ਉਹ ਇਹਨਾਂ ਨੂੰ ਕੀੜੀਆਂ ਨੂੰ ਤੇ ਛਿਪਕਲੀਆਂ ਨੂੰ ਰੋਕਦੀਆਂ ਬੈੱਡ 'ਤੇ ਆਉਣ ਨੂੰ। I hope ਇਹ ਵਾਲੀ ਟਿਪ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਚਲਿਏ ਅਗਲੀ ਟਿਪਸ ਲਸਣ ਨੂੰ ਲੈ ਕੇ ਆ। ਨਾ ਇਹਨੂੰ ਗਰਮ ਕਰਨ ਦੀ ਲਸਣ ਨੂੰ ਲੋੜ, ਪਾਣੀ ਵਿੱਚ ਪਾਉਣ ਦੀ ਲੋੜ ਤੇ ਨਾ ਇਹਨੂੰ ਭੁੰਨਣ ਦੀ ਲੋੜ। ਕਿੱਦਾਂ ਬਹੁਤ ਸਿੰਪਲ ਤਰੀਕੇ ਨਾਲ ਲਸਣ ਛਿੱਲ ਲੈਣਾ ਆਪਾਂ। ਆਪਾਂ ਇੱਥੇ ਕੀ ਕਰਨਾ, 5 ਮਿੰਟ ਤੱਕ ਇਹਨੂੰ ਆਪਾਂ ਫਰਿੱਜ ਦੇ ਵਿੱਚ ਰੱਖ ਦੇਣਾ ਲਸਣ ਨੂੰ। ਜਦੋਂ ਲਸਣ ਦੇ ਵਿੱਚ ਫਰਿੱਜ ਤੇਜ਼ ਹੋਵੇ ਨਾ, ਤਾਂ 5 ਮਿੰਟਾਂ ਦੇ ਵਿੱਚ ਲਸਣ ਬਿਲਕੁਲ ਐਨ ਠੰਡਾ ਜਿਹਾ ਹੋ ਜਾਣਾ ਹੈ। ਤੇ ਇਹਨੂੰ 5 ਮਿੰਟ ਦੇ ਬਾਅਦ ਆਪਾਂ ਕੱਢ ਲੈਣਾ। ਕੱਢਣ ਤੋਂ ਬਾਅਦ ਤੁਸੀਂ ਨਾ ਬਿਨਾਂ ਕਰਦ ਤੋਂ ਮਿੰਟਾਂ ਸਕਿੰਟਾਂ ਦੇ ਵਿੱਚ ਲਸਣ ਛਿੱਲ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਡੇ ਨਾਲ ਇੱਥੇ ਵੀਡੀਓ ਸ਼ੇਅਰ ਕੀਤੀ ਹੋ। ਨਾ ਤਾਂ ਇੱਕ ਤਾਂ ਜੇ ਪੱਖਾ ਵਗੈਰਾ ਲੱਗਿਆ ਹੋਊਗਾ, ਨਾ ਤਾਂ ਇਹਦੇ ਛਿਲਕੇ ਵਗੈਰਾ ਉੱਡਣੇ ਆ, ਕਿਉਂਕਿ ਉਹ ਜਿੱਦਾਂ ਲਸਣ ਠੰਡਾ ਹੋ ਜਾਂਦਾ, ਛਿਲਕੇ ਵਗੈਰਾ ਤੇ ਭਾਰੇ ਹੋ ਜਾਂਦੇ ਆ, ਹੈ ਨਾ। ਤੇ ਇੱਕ ਤਾਂ ਇਹ ਤੇ ਦੂਜਾ ਇਹ ਹੈ ਕਿ ਵੀ ਲਸਣ ਮਿੰਟਾਂ ਸਕਿੰਟਾਂ ਦੇ ਵਿੱਚ ਛਿੱਲ ਹੋ ਜਾਣਾ। ਜੇਕਰ ਤੁਹਾਨੂੰ ਟਿਪਸ ਵਧੀਆ ਲੱਗਦੇ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਕਿੱਥੋਂ ਦੇਖਦੇ। ਜੇਕਰ ਤੁਹਾਡੇ ਪਾਸ ਵੀ ਕੋਈ ਨਵੇਂ ਨਵੇਂ ਟਿਪਸ ਹੈਗੇ ਤਾਂ ਜ਼ਰੂਰ ਸ਼ੇਅਰ ਕਰਿਆ ਕਰੋ। ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਜ਼ਰੂਰ ਉਹਨੂੰ ਸ਼ੇਅਰ ਕਰਿਆ ਕਰਾਂਗੇ ਟਿਪਸ ਨੂੰ। ਤੇ ਆ ਲਓ ਜੀ, ਲਸਣ ਆਪਣਾ ਹੋ ਗਿਆ ਰੈਡੀ। ਚਲਿਏ ਜੀ, ਹੁਣ ਅਗਲੀ ਟਿਪ ਵੱਲ ਚੱਲਦੇ ਹਾਂ। ਜਦੋਂ ਵੀ ਆਪਾਂ ਰੋਟੀ ਬਣਾ ਕੇ ਹਟਦੇ ਹਾਂ ਤਾਂ ਇੱਕੋ ਕਿਹੜਾ ਕੰਮ ਹੁੰਦਾ ਹੈ ਵੀ ਚਕਲੇ ਵੇਲਣੇ ਨੂੰ ਸਾਫ਼ ਸੁਥਰਾ ਕਿੱਦਾਂ ਰੱਖੀਏ, ਕਿਉਂਕਿ ਆਟਾ ਵਗੈਰਾ ਲੱਗ ਜਾਂਦਾ ਪਰੌਂਠੇ ਵਗੈਰਾ ਜਦੋਂ ਬਣਾਉਂਦੇ ਆ। ਸਿੰਪਲ ਜਿਹਾ ਤਰੀਕਾ, ਜਦੋਂ ਵੀ ਤੁਸੀਂ ਰੋਟੀ ਵਗੈਰਾ ਬਣਾ ਕੇ ਹਟਦੇ ਆ ਨਾ, ਤਾਂ ਤੁਸੀਂ ਕੀ ਕਰਨਾ ਹੈ, ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਤੇ ਤੇਲ ਪਾ ਦੇਣਾ। ਤੁਸੀਂ ਦੇਸੀ ਘਿਓ ਵੀ ਵਰਤ ਸਕਦੇ। ਇਹਨੂੰ ਚੰਗੀ ਤਰ੍ਹਾਂ ਆਪਾਂ ਚਕਲੇ ਵੇਲਣੇ 'ਤੇ ਐਨ ਚੰਗੀ ਤਰ੍ਹਾਂ ਨਾ ਤੇਲ ਤੇ ਲੂਣ ਨੂੰ ਮਲ ਲੈਣਾ ਹੈ। ਤੁਸੀਂ ਦੇਖੋਗੇ, ਆ ਦੇਖੋ ਕਿੰਨੀ ਜ਼ਿਆਦਾ ਸ਼ਾਈਨਿੰਗ ਆ ਜਾਣੀ। ਇਸ ਤਰ੍ਹਾਂ ਨਾ ਤਾਂ ਇਹ 'ਤੇ ਆਟਾ ਲੱਗਣਾ ਹੈ। ਰੋਟੀ ਬਣਾਉਣ ਤੋਂ ਪਹਿਲਾਂ ਵੀ ਕਰ ਸਕਦੇ ਤੁਸੀਂ, ਬਾਅਦ ਵਿੱਚ ਵੀ ਕਰ ਸਕਦੇ। ਜੇ ਆਟਾ ਲੱਗਿਆ ਉਹ ਵੀ ਝੜ ਜਾਣਾ ਹੈ। ਤੇ ਆਹ ਦੇਖੋ, ਸ਼ਾਈਨਿੰਗ ਬਰਕਰਾਰ ਰਹਿੰਦੀ ਹੈ ਇਹਦੀ, ਬਹੁਤ ਇੱਦਾਂ ਹੋ ਜਾਂਦਾ ਜਿੱਦਾਂ ਪਾਣੀ ਨਾਲ ਧੋਤਾ ਹੁੰਦਾ ਹੈ। ਇਹਨੂੰ ਚੰਗੀ ਤਰ੍ਹਾਂ ਐਨ ਆਪਾਂ ਇਹਦੇ ਉੱਤੇ ਇਹ ਦੋਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਲ ਲਿਆ। ਮਲਣ ਤੋਂ ਬਾਅਦ ਆਪਾਂ ਕੀ ਕਰਨਾ, ਸ਼ਾਮ ਦੇ ਟਾਈਮ, ਰਾਤ ਦੇ ਟਾਈਮ ਜਦੋਂ ਰੋਟੀ ਬਣਾ ਕੇ ਹਟਦੇ, ਇਹਨੂੰ ਲਿਫਾਫੇ ਦੇ ਵਿੱਚ ਪਾ ਕੇ ਇਸੇ ਤਰ੍ਹਾਂ ਟੰਗ ਕੇ ਰੱਖ ਸਕਦੇ ਹੋ। ਸਵੇਰ ਨੂੰ ਤੁਹਾਨੂੰ ਚਕਲਾ ਵੇਲਣਾ ਇਸ ਤਰ੍ਹਾਂ ਹੀ ਮਿਲੂਗਾ ਜਿਸ ਤਰ੍ਹਾਂ ਦਾ ਤੁਸੀਂ ਰੱਖਿਆ ਹੋਣਾ। ਤੇ I hope ਇਹ ਤੁਹਾਨੂੰ ਟਿਪ ਵਧੀਆ ਲੱਗੀ ਹੋਵੇ, ਤੇ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। Thanks for watching.